ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਜਵਰ ਪੰਜਾਬ ਦੇ ਵਿੱਚ ਤਸ਼ੱਦਦ ਜੋ ਹਾਲਾਤ ਪੰਜਾਬ ਦੇ ਬਣੇ ਹੋਏ ਆ ਕਿਸੇ ਤੋਂ ਲੋਕੀਸ਼ੇਪੇ ਨਹੀਂ ਆ ਕਿ ਕਿਵੇਂ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਸਾਡੀ ਜਵਾਨੀ ਨੂੰ ਮਾਰਿਆ ਜਾ ਰਿਹਾ ਲੱਤਾਂ ਬਾਝ ਗੋਲੀਆਂ ਮਾਰੀਆਂ ਜਾ ਰਹੀਆਂ ਆ ਜਾਨੋ ਮਾਰਿਆ ਜਾ ਰਿਹਾ ਰੋਜ਼ ਦੀਆਂ ਘਟਨਾਵਾਂ ਨੇ ਇਦੋਂ ਇੱਕ ਪਾਸੋਂ ਜਵਾਨੀ ਨੂੰ ਨਸ਼ਿਆਂ ਦਾ ਖਤਮ ਕੀਤਾ ਜਾ ਰਿਹਾ ਹੈ ਦੂਜੇ ਪਾਸੇ ਗੋਲੀਆਂ ਮਾਰ ਕੇ ਮਾਰਿਆ ਜਾ ਰਿਹਾ ਤੇ ਤੀਜੇ ਪਾਸੇ ਸਰਕਾਰਾਂ ਜਿਹੜੀਆਂ ਤੁਹਾਡੀਆਂ ਜ਼ਮੀਨਾਂ ਤੁਹਾਡੀ ਕਿਸਾਨੀ ਖਤਮ ਕਰਨ ਲਈ ਖੋਣ ਲਈ ਲਗਾਤਾਰ ਜਿਹੜੇ ਉਹ ਹਮਲੇ ਕਰ ਰਹੀ ਆ ਸੋ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਸਾਰੀਆਂ ਗੱਲਾਂ ਬਾਤਾਂ ਸੁਣੀਆਂ ਨੇ ਸੋ ਧਿਆਨ ਚਾ ਮਸਲਾ ਇਹ ਸਾਰੇ ਜ਼ਬਰ ਦੇ ਖਿਲਾਫ ਜੋ ਸਰਕਾਰੀ ਜ਼ਬਰ ਹੈ ਜੋ ਪੁਲਿਸ ਦਾ ਜ਼ਬਰ ਆ ਜੋ ਵਰਸ਼ਾ ਕਰਦੀ ਪੰਜਾਬ ਦੇ ਵਿੱਚ ਚੱਲ ਰਹੀ ਹੈ ਸੋ ਪੰਜਾਬ ਦੇ ਲੋਕੋ ਸਾਨੂੰ ਕਿਸੇ ਨੂੰ ਤਾਂ ਉੱਠਣਾ ਹੀ ਪੈਣਾ ਬਾਈ ਅਸੀਂ ਮੰਨਦੇ ਹਾਂ ਕਿ ਜਿਨ੍ਹਾਂ ਦੇ ਬੱਚੇ ਜਿਨ੍ਹਾਂ ਦੇ ਨੌਜਵਾਨ ਪੁੱਤ ਝੂਠੇ ਮੁਕਾਬਲਿਆਂ 'ਚ ਮਾਰੇ ਗਏ ਆ ਉਹਨਾਂ ਪਰਿਵਾਰਾਂ ਨੂੰ ਮਿਲਿਆ ਸੰਪਰਕ ਕੀਤਾ ਬਹੁਤ ਜ਼ਿਆਦਾ ਡਰੇ ਹੋਏ ਨੇ ਦਾਸ ਦੇ ਵਿੱਚ ਮੁੰਡੇ ਦਾ ਮਾਰ ਤੇ ਮੁਕਾਬਲੇ ਦੇ ਵਿੱਚ ਉਹਨਾਂ ਦੇ ਪਰਿਵਾਰ ਦੇ ਮੈਂਬਰ ਕਿਹਦਾ ਭਰਾ ਕਿਹਦਾ ਪਿਓ ਜਿੱਲਾਂ ਡੱਕੇ ਹੋਏ ਆ ਤੇ ਡਰ ਆਏ ਹੋਏ ਵੀ ਜੇ ਤੁਸੀਂ ਬੋਲੇ ਕਿਸੇ ਕੋਰਟ ਕਚਹਿਰੀ ਚ ਗਏ ਕਿਸੇ ਮੀਡੀਆ ਚ ਗਏ ਕਿਸੇ ਲੋਕਾਂ ਕੋਲ ਗਏ ਜਾਂ ਆਪਣੀ ਬਾਤ ਠਾਈ ਤਾਂ ਜਿਹੜੇ ਬੰਦੇ ਤੁਹਾਡੇ ਅੰਦਰ ਆਏ ਅਸੀਂ ਬਾਹਰ ਨਹੀਂ ਆਉਣ ਦੇਣੇ ਸੋ ਭਰਾਵੋ ਇਹ دہشت ਦਾ ਜਿਹੜਾ ਮਾਹੌਲ ਬਣਿਆ ਹੈ ਇਹ ਮਾਹੌਲ ਨੂੰ ਇਹ ਘੇਰੇ ਨੂੰ ਤੋੜਨਾ ਪੈਣਾ ਇਥੇ ਅਸੀਂ ਮੰਨਦੇ ਆ ਕਿ ਜੇ ਕੋਈ ਬੰਦਾ ਕ੍ਰਾਈਮ ਕਰਦਾ ਜੁਰਮ ਕਰਦਾ ਉਹਦੇ ਲਈ ਇੱਕ ਸਿਸਟਮ ਬਣਿਆ ਉਹ ਸਿਸਟਮ ਵਿੱਚ ਤੁਹਾਡੇ ਕੋਲ ਕਾਨੂੰਨ ਆ ਤੁਹਾਡੇ ਕੋਲ ਜੇਲ੍ਹਾਂ ਨੇ ਤੁਹਾਡੇ ਕੋਲੇ ਜੱਜ ਨੇ ਤੁਹਾਡੇ ਕੋਲੇ ਅਦਾਲਤਾਂ ਨੇ ਉਹਦੇ ਮੁਤਾਬਕ ਆ ਮਹਣ ਜਿਹੜਾ ਨਾ ਕਿਸੇ ਨੂੰ ਗੋਲੀ ਮਾਰ ਕੇ ਮੁੱਦੇ ਖਤਮ ਕੀਤੇ ਜਾ ਰਹੇ ਆ ਸੋ ਇਹਨਾਂ ਸਾਰੇ ਮਸਲੇ ਨੂੰ ਲੈ ਕੇ 13 ਤਰੀਕ ਨੂੰ 13 ਜੁਲਾਈ ਨੂੰ ਦਿਨ ਐਤਵਾਰ ਪਪਾ ਮੰਡੀ ਬਾਬਾ ਮੰਡੀ ਜ਼ਿਲ੍ਹਾ ਬਰਨਾਲਾ ਉੱਥੋਂ ਦੀ ਦਾਣਾ ਮੰਡੀ ਜਿੱਥੇ ਅਸੀਂ ਹੁਣ ਬੈਠੇ ਆਂ ਦਾਣਾ ਮੰਡੀ ਦੇ ਵਿੱਚ ਐਸੇ ਜਗ੍ਹਾ ਦੇ ਉੱਤੇ ਤਾਜੋ ਕੇ ਰੋਡ ਦੇ ਉੱਤੇ ਜੇ ਲੋਕ ਤਾਪੇ ਤੋਂ ਆਪਾਂ ਤਾਜੋ ਪਿੰਡ ਨੂੰ ਜਾਂਦੇ ਆਂ ਤਾਂ ਉੱਥੇ ਇਹ ਦਾਣਾ ਮੰਡੀ ਪੈਂਦੀ ਆ ਉਹਦੇ ਵਿੱਚ ਆਪਣਾ ਦਾਣਾ ਮੰਡੀ ਦੇ ਵਿੱਚ ਇਕੱਠ ਰੱਖਿਆ ਗਿਆ ਜਬਰ ਵਿਰੋਧੀ ਇਕੱਠ ਰੱਖਿਆ ਗਿਆ ਲੋਕਾਂ ਨੂੰ ਲਾਮਬੰਦ ਕਰਨ ਦੇ ਲਈ ਸੰਘਰਸ਼ ਦੇ ਲਈ ਅਸੀਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਆਂ ਕਿ ਸਾਨੂੰ ਬੱਦ ਤੋਂ ਬੱਦ ਵੱਡੀ ਗਿਣਤੀ ਦੇ ਬੱਚਾ ਇਹ ਜ਼ਬਰ ਦੇ ਖਿਲਾਫ ਅੱਜ ਉੱਠਣ ਦੀ ਬੋਲਣ ਦੀ ਲੋੜ ਹੈ ਨਹੀਂ ਪੰਜਾਬੀਓ ਚੇਤਾ ਰੱਖਿਓ ਮੇਰੀ ਗੱਲ ਯਾਦ ਰੱਖਿਓ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਿਹੜੀ ਅੱਗ ਪੰਜਾਬ 'ਚ ਫੈਲ ਰਹੀ ਹੈ ਚਾਹੇ ਚਟਿਆਂ ਦੇ ਰੂਪ 'ਚ ਹੈ ਚਾਹੇ ਝੂਠੇ ਮੁਕਾਬਲਿਆਂ ਦੇ ਰੂਪ 'ਚ ਹੈ ਚਾਹੇ ਕਿਸੇ ਹੋਰ ਰੂਪ ਦੇ ਵਿੱਚ ਹੈ ਇਹ ਅੱਗ ਨੇ ਤੁਹਾਡੇ ਪੰਜਾਬੀਓ ਘਰ ਸਾੜ ਕੇ ਸੁਆਹ ਕਰ ਦੇਣੇ ਜੀ ਅੱਜ ਵੀ ਨਾ ਆਪਾਂ ਉੱਠੇ ਅੱਜ ਵੀ ਨਾ ਆਪਾਂ ਬੋਲੇ ਤਾਂ ਸੋ ਮੇਰੀ ਪੰਜਾਬਦਰ ਦੀ ਲੋਕਾਂ ਨੂੰ ਅਪੀਲ ਹੈ ਮਾਮਾ ਨੂੰ ਭੈਣਾਂ ਨੂੰ ਨੌਜਵਾਨਾਂ ਬਜ਼ੁਰਗਾਂ ਬੱਚਿਆਂ ਨੂੰ ਕਿ 13 ਤਰੀਕ ਨੂੰ ਵੱਡੀ ਗਿਣਤੀ ਦੇ ਬੱਚਾ ਜ਼ਿਲ੍ਹਾ ਬਰਨਾਲਾ ਤਪਾ ਮੰਡੀ ਢਾਜੋ ਕੇ ਰੋਡ ਦੇ ਉੱਤੇ ਰੈਲੀ ਰੱਖੀ ਗਈ ਹੈ ਜੋ ਇਹ ਜ਼ਬਰ ਦੇ ਵਿਰੋਧ ਹੈ ਤੇ ਮੈਂ ਖਾਸ ਤੌਰ ਤੇ ਅਪੀਲ ਕਰਦਾ ਹਾਂ ਉਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਪਰਿਵਾਰਾਂ ਦੇ ਬੱਚੇ ਨੌਜਵਾਨ ਮੁੰਡੇ ਪਿਛੇ 2-2.5 ਸਾਲਾਂ ਦੇ ਵਿੱਚ 40-45 ਮੁੰਡੇ ਝੂਠੇ ਮੁਕਾਬਲੇ 'ਚ ਮਾਰੇ ਗਏ ਆ ਜਾ ਜਿੰਨੇ ਪਰਿਵਾਰਾਂ ਦੇ ਸੰਕੜੇ ਨੌਜਵਾਨ ਮੁੰਡਿਆਂ ਤੇ ਲਤਾਂਬਾਂ ਚ ਗੋਲੀਆਂ ਮਾਰੀਆਂ ਜਾਂ ਜਾਂ ਆਮ ਹੀ ਹੋ ਗਈ ਗੱਲ ਹਰ ਦੂਜੇ ਤੀਜੇ ਦਿਨ ਲਤਾਂਬਾਂ ਚ ਗੋਲੀ ਮਾਰ ਦਿੰਦੇ ਆ ਕੋਈ ਕੁੱਛ ਨਹੀਂ ਕੋਈ ਪੜਤਾਲ ਨਹੀਂ ਲੋਕ ਰੌਲਾ ਪਾ ਕੇ ਬਹਿ ਜਾਂਦੇ ਆ ਲੋਕ ਕੋਰਟਾਂ 'ਚ ਵੀ ਜਾਂਦੇ ਆ ਕੋਈ ਸੁਣਵਾਈ ਨਹੀਂ ਭਾਬੋ ਸੋ ਉਹਨਾਂ ਪਰਿਵਾਰਾਂ ਨੂੰ ਮੇਰੀ ਫੀਲ ਆ ਕੇ ਉਹ ਪਰਿਵਾਰ ਵੀ ਜ਼ਰੂਰ ਸਾਡੇ ਨਾਲ ਕਈ ਪਰਿਵਾਰਾਂ ਨੇ ਸੰਪਰਕ ਕੀਤਾ ਵੀ ਆ ਜਿਹੜੇ ਪਰਿਵਾਰ ਰਹਿ ਗਏ ਸੰਪਰਕ ਵੀ ਕਰਨ ਤੇ 13 ਤਰੀਕ ਨੂੰ ਇਹ ਜਗ੍ਹਾ ਤੇ ਵੀ ਆਉਣ ਜਿਹੜੀ ਅਸੀਂ ਜ਼ਬਰ ਵਿਰੋਧੀ ਲਈ ਰੱਖਿਆ ਕਿਉਂਕਿ ਇਹ ਅਸੀਂ ਇੱਥੇ ਨਹੀਂ ਛੱਡਣਾ ਮਸਲਾ ਜਿਹੜੇ ਨੌਜਵਾਨ ਮੁੰਡੇ ਮਾਰੇ ਗਏ ਆ ਜੋ ਪਰਿਵਾਰ ਸਾਡੇ ਨਾਲ ਖੜ ਗਏ ਅਸੀਂ ਹਾਈ ਕੋਰਟ ਜਾਣਾ ਪਵੇ ਸੁਪਰੀ ਕੋਰਟ ਜਾਣਾ ਪਵੇ ਜਿਹੜੇ ਵੀ ਦੋਸ਼ੀ ਲੋਕ ਨੇ ਇਹਦੇ ਉਹਨਾਂ ਨੂੰ ਟੈਰੇ ਤੱਕ ਲਜਾਵਾਂਗੇ ਸਜ਼ਾਵਾ ਦਵਾਵਾਂਗੇ ਜਿਵੇਂ ਕਿ ਪਹਿਲਾਂ ਵੀ ਅਸੀਂ 90 ਦੇ ਦੌਰ ਦੇ ਵਿੱਚ ਵੀ ਜਿਹੜੇ ਝੂਠੇ ਮੁਕਾਬਲੇ ਹੋਏ ਸੀ ਉਹਨਾਂ ਦੇ ਵਿੱਚ ਅੱਜ ਵੀ ਕਈ ਐਸਪੀ ਡੀਐਸਪੀ ਐਸਐਸਪੀ ਰੈਂਕ ਦੇ ਬੰਦਿਆਂ ਨੂੰ ਸਜ਼ਾਾਂ ਮ ਹੋ ਰਹੀਆਂ ਨੇ ਕਿ ਉਹਨਾਂ ਜੋ ਮਰ ਗਏ ਕਈ ਜਿਉਂਦੇ ਆ ਕਈ ਜ਼ਿਲ੍ਹਾ ਚਲੇ ਗਏ ਕੰਗਾ ਦੇ ਕੇਸ ਜਿਹੜੇ ਚੱਲ ਰਹੇ ਆ ਸੋ ਡਰਨ ਦੀ ਲੋੜ ਨਹੀਂ ਅਸੀਂ ਹਰ ਪੱਖ ਤੋਂ ਅਖੀਰ ਤੱਕ ਜਮਾ ਤੁਹਾਡੇ ਨਾਲ ਖੜਾਂਗੇ ਉਹ ਪਰਿਵਾਰ ਵੀ ਜਰੂਰ ਇੱਥੇ 13 ਤਰੀਕ ਨੂੰ ਦਿਨ ਐਤਵਾਰ ਤਪਾ ਮੰਡੀ ਜ਼ਿਲ੍ਹਾ ਬਰਨਾਲਾ ਤਾਜੋਕੇ ਰੋਡ ਦੇ ਉੱਤੇ ਬਾਦਬਾਰ ਦਾਣਾ ਮੰਡੀ ਆ ਉੱਥੇ ਪਹੁੰਚਣ ਦੀ ਜੁਰਮ ਕਿਰਪਾਤਾ ਕਰੋ ਅਗਲੀ ਗੱਲ ਬਾਈ ਅਰਤੋਤ ਸਿੰਘ ਮਾਨ ਇਹ ਤੁਸੀਂ ਵੇਖ ਲੋ ਹੁਣੇ ਅ ਕੱਲ ਕੀ ਹੋਇਆ ਦੋ ਮੁੰਡੇ ਅਗੇ ਜੀ ਪੁਲਿਸ ਦੀ ਹਿਰਾਸਤ ਸੀ ਤੇ ਗੋਲੀ ਉਹਨਾਂ ਨੇ ਐਮਬੁਸ਼ ਲਾ ਕੇ ਪੁਲਿਸ ਦੇ ਵਿੱਚੋਂ ਬੰਦੇ ਮਾਰ ਦਿੱਤੇ ਕੋਸ਼ਿਸ਼ ਨਹੀਂ ਉਹ ਤੁਹਾਨੂੰ ਵੀ ਪਤਾ ਹੈ ਕੀ ਹੈ ਪੁਲਿਸ ਦਾ ਜ਼ਬਰ ਹੈ ਗੋਨੇ ਵਾਲਾ ਕਾਦੇ ਵਾਸਤੇ ਮਾਰਿਆ ਗਿਆ ਜੀ ਨਰਿੰਦਰਦੀਪ ਕੀ ਹੈ ਪੁਲਿਸ ਦਾ ਜ਼ਬਰ ਹੈ ਪੀਲੀਬੀਤ ਕਿਉਂ ਮਾਰੇਗੇ ਪੁਲਿਸ ਦਾ ਜ਼ਬਰ ਹੈ ਗਿਣ ਕੇ ਵੇਖੋ ਕਿ ਹੋ ਰਿਹਾ ਹੈ ਪੁਲਿਸ ਦਾ ਜ਼ਬਰ ਹੈ ਇਹ ਜੀ ਪੁਲਿਸ ਦਾ ਜ਼ਬਰ ਇੰ ਚੱਲਿਆ ਤੁਹਾਨੂੰ ਲੱਗਦਾ ਕਿ ਆ ਜਿਹੜੇ ਮੈਂ 4-5 ਗਨਾਈ ਇੱਥੇ ਰੁਕ ਜੂਗਾ ਜਾਂ ਇੱਕ ਫਿਰਕੇ ਤੇ ਲੱਗ ਜੂਗਾ ਜਾਂ ਇੱਕ ਧਰਮ ਤੇ ਰੁਕ ਜੂਗਾ ਪੰਜਾਬ ਹਿਸਟਰੀ ਰਹੀ ਹੈ ਹੁਣ ਤੱਕ ਚਾਹੇ ਤੁਸੀਂ ਸਿਕੰਦਰ ਵੇਲੇ ਤੋਂ ਲੈਕਸੈਂਡਰ ਵੇਲੇ ਤੋਂ ਹਮੇਸ਼ਾ ਜ਼ਬਰਦਸਤ ਮੁਕਾਬਲਾ ਵੀ ਕੀਤਾ ਤੇ ਪੰਜਾਬ ਤੇ ਜ਼ਬਰ ਹੋਇਆ ਵੀ ਸਭ ਤੋਂ ਜ਼ਿਆਦਾ ਹੈ ਔਰ ਬਦਕਿਸਮਤੀ ਨਾਲੇ ਵਾਧਾ ਜਾ ਰਿਹਾ ਹੈ ਔਰ ਕਦੇ ਵੀ ਜ਼ਬਰ ਰੁਕਦਾ ਨਹੀਂ ਹੁੰਦਾ ਹੈ ਹਿਸਟੋਰਿਕਲੀ ਵੇਖਿਓ ਜੀ ਇਹ ਹੌਲੀ ਹੌਲੀ ਸ਼ੁਰੂ ਹੁੰਦਾ ਤੇ ਵੱਧਦਾ ਕੰਨ ਉਸੇ ਕੰਮ ਆਪਾਂ ਹਿਸਟਰੀ ਨੂੰ ਵੇਖਦੇ ਹੋਏ ਐਂਕੀ ਉਹਦੇ ਤੋਂ ਸਬਕ ਲੈ ਕੇ ਬਾਲਾ ਲੰਬਾ ਨਾ ਜਾਣ ਦਈਏ ਤੇ ਹੁਣੇ ਹੀ ਇਹਨੂੰ ਠੱਲ ਪਾਈਏ ਤੇ ਠੱਲ ਕਿਵੇਂ ਪਾਉਗੀ ਲੋਕਾਂ ਦੇ ਘੱਟ ਨਾਲ ਆ ਜਿਹੜੇ ਫੋਨ ਨੇ ਜਿਹਦੇ ਰਾਹੀਂ ਅਸੀਂ ਤੁਹਾਡੇ ਤੱਕ ਪਹੁੰਚ ਰਹੇ ਹਾਂ ਇਹਦਾ ਮਤਲਬ ਇਹ ਹੈ ਕਿ ਸਿਰ ਜੋੜ ਲਿਏ ਨਹੀਂ ਤਾਂ ਮਾਰੇ ਜਾਵਾਂਗੇ ਕੱਲੇ ਕੱਲੇ ਕਰਕੇ ਮਾਰਦਾ ਜਾਬਰ ਇੱਕ ਕਿਤੇ ਤੁਹਾਨੂੰ ਕਹੂ ਹਿੰਦੂ ਐ ਤੂੰ ਸਿੱਖ ਐ ਤੂੰ ਦਾਲੇਤਾ ਐ ਤੂੰ ਜੱਟ ਐ ਅਸੀਂ ਪੰਜਾਬੀ ਆਂ ਔਰ ਪੰਜਾਬੀ ਮਰਦੇ ਰਹੇ ਨੇ ਜੇ ਬਚਣਾ ਚਾਹੁੰਦੇ ਹੋ ਤਾਂ ਹੀ ਅਸੀਂ ਜਿਵੇਂ ਲੱਖੇ ਨੇ ਪਹਿਲਾਂ ਦੱਸਤਾ ਅਸੀਂ ਉਸੇ ਜਗ੍ਹਾ ਬੈਠੇ ਆਂ ਇੱਥੇ ਹੀ ਕਰਾਂਗੇ ਘੁਮਾ ਦਿਓ ਵਖਾ ਵੀ ਦਿਓ ਇੱਕ ਵਾਰੀ ਇਹ ਬਰਨਾਲੇ ਦੇ ਜਵਾਂ ਨਾਲ ਜਿਹੜੇ ਇਧਰੋਂ ਆਉਣਗੇ ਸੰਗਰੂਰ ਵਾਲੇ ਪਾਸਿਓਂ ਬਰਨਾਲਾ ਆ ਕੇ ਫਿਰ ਤਪਾ ਆਊਗਾ ਤੇ ਜਿਹੜੇ ਇਧਰੋਂ ਫਰੀਦਕੋਟ ਵਾਲੋਂ ਜਾਂ ਇਧਰਲੇ ਪਾਸਿਓਂ ਉਹਨਾਂ ਨੂੰ ਪਾਈ ਬਠਿੰਡੇ ਵਾਲੇ ਪਾਸਿਓਂ ਪਹੁੰਚੂਗਾ ਜਾਂ ਰਾਹ ਚੋਂ ਬਾਜੇ ਵਾਲੇ ਪਾਸਿਓਂ ਸੋ ਇੱਥੇ ਪਹੁੰਚਣਾ ਸਾਰਿਆਂ ਨੇ ਇਹ ਕਿਸੇ ਇੱਕ ਲਈ ਨਹੀਂ ਜਿਹੜੇ ਪੰਜਾਬ ਦੇ ਪੁੱਤਾਂ ਨਾਲ ਕਿਉਂਕਿ ਪਤਾ ਕੀ ਹੁੰਦਾ بڑے ਬੰਦਿਆਂ ਨੂੰ ਖੂਨ-ਮੂਹ ਨੂੰ ਲੱਗ ਜਾਂਦਾ ਔਰ ਪੰਜਾਬ ਪੁਲਿਸ ਵੱਧ ਕੇ ਜ਼ੁਮਤੀ ਨਾਲ ਸਾਡੇ ਉਹਨਾਂ ਮੁੰਡਿਆਂ ਲਈ ਵੀ ਅਸੀਂ ਲੜਦੇ ਆਂ ਇਹਨਾਂ ਨੂੰ ਜੌਬਸ ਮਿਲ ਪਰ ਇਹਨਾਂ ਦੇ ਖੂਨ ਲੱਗਿਆ ਹੋਇਆ ਮੂਹ ਨੂੰ ਮਾੜੀ ਜੀ ਗੱਲ ਹੋਈ ਨੀ ਤਾਂ ਬੰਦਾ ਮਾਰਿਆ ਨਹੀਂ ਕੁੱਟਿਆ ਨਹੀਂ ਨਹੀਂ ਤਾਂ ਆਖ ਦਿੰਦੇ ਫੇਰ ਕੀ ਹੋ ਗਿਆ ਯਾਰ ਇਹ ਸਾਡਾ ਕੰਮ ਹੈ ਤੇ ਜੇ ਆਪਾਂ ਨਹੀਂ ਬੋਲਾਂਗੇ ਆਹੀ ਕੁਛ ਹੋਊਗਾ ਇਹ ਕੱਠ ਹੈ ਜਿਹੜਾ ਕਿਸੇ ਇੱਕ ਬੰਦੇ ਲਈ ਨਹੀਂ ਕਿਸੇ ਦੋ ਇਨਸੀਡੈਂਟ ਲਈ ਨਹੀਂ ਕਿਸੇ ਇੱਕ ਧਰਮ ਲਈ ਨਹੀਂ ਇੱਕ ਫਿਰਕੇ ਲਈ ਨਹੀਂ ਸਾਰਿਆਂ ਨੇ ਆਉਣਾ ਹੈ ਤਾਂ ਜੋ ਅਸੀਂ ਸਿਰ ਜੋੜ ਕੇ ਇਹਨਾਂ ਨੂੰ ਦੱਸ ਸਕੀਏ ਕਿ ਅਸੀਂ ਜ਼ਬਰ ਦੇ ਵਿਰੁੱਧ ਆ ਔਰ ਇਹ ਚੈਲਨ ਨਹੀਂ ਦੇਣਾ ਜਿਹੜਾ ਪੁਲਸੀਆ ਤਸ਼ੱਦਦ ਚੱਲ ਰਿਹਾ ਹੈ ਜਿਹੜੇ ਪੁਲਸ ਵਾਲਿਆਂ ਨੇ ਬਤਮੀਜ਼ੀਆਂ ਕੀਤੀਆਂ ਜਾਂ ਜ਼ਿਆਦਤੀਆਂ ਕੀਤੀਆਂ ਮੈਂ ਉਹਨਾਂ ਸਾਰਿਆਂ ਨੂੰ ਆਣਾ ਤੁਹਾਨੂੰ ਅਸੀਂ ਪਰਸਨਲੀ ਵੀ ਨਹੀਂ ਬਖਸ਼ਣਾ ਔਰ ਜੋ ਤੁਹਾਡੀ ਸਜ਼ਾ ਬਣਦੀ ਹੈ ਉਹ ਤੁਹਾਨੂੰ ਸਜ਼ਾ ਮਿਲੂਗੀ ਜਿਹੜੇ-ਜਿਹੜੇ ਕੇਸ 'ਚ ਵੀ ਤੁਸੀਂ ਇਨਵੋਲ ਹੋ ਤੁਹਾਨੂੰ ਇੱਕ ਦੱਸ ਦਿਆਂ ਆ ਹੁਣ ਸਜ਼ਾਵਾਂ ਮਿਲ ਰਹੀਆਂ ਜਿਨ੍ਹਾਂ ਨੇ ਪਹਿਲਾਂ ਚੰਦ ਚਾੜੇ ਸੀ ਬੀ ਕੇਅਰਫੁਲ ਆ ਜਿਹੜੇ ਬਾਸ ਤੁਹਾਨੂੰ ਆਰਡਰ ਦਿੰਦੇ ਨੇ ਨਾ ਇਹਨਾਂ ਨੇ ਐ ਭੱਜਣਾ ਜਿਵੇਂ ਪਹਿਲਾਂ ਵਾਲੇ ਭੱਜ ਗਏ ਸਮਝ ਜੋ ਜਿਹੜਾ ਕਰੂਗਾ ਉਹ ਭਰੂਗਾ ਵੀ ਇਹ ਯਾਦ ਰੱਖ ਲਿਓ ਜੇ ਵੱਡਿਆਂ-ਵੱਡਿਆਂ ਨਾਲ ਹੋਇਆ ਪਹਿਲਾਂ ਸੋ ਸਾਰੇ ਬੰਦੇ ਇੱਕ ਵਾਰੀ ਆਇਓ ਜੇ ਤਾ ਜੋ ਕਦੋਂ ਕੱਠ ਹੋਊਗਾ ਔਰ ਇੱਕ ਆਵਾਜ਼ ਨਿਕਲੂਗਾ ਉਹ ਜੋ ਨਿਕਲੂਗੀ ਜਿਵੇਂ ਆਂਦੇ ਯਾਰ ਆਵਾਜ਼ੇ ਖਲਕਤ ਨਗਾੜਾ ਏ ਖੁਦਾ ਕਹੇ ਨਗਾੜਾ ਖੁਦਾ ਦਾ ਬਣਾਉਣਾ ਆਪਾਂ 13 ਤਰੀਕ ਨੂੰ ਸਵੇਰ 10 ਤੋਂ 2 ਦੇ ਵਿੱਚ ਇੱਥੇ ਪਹੁੰਚੋ ਜੇ ਔਰ ਸਾਰੇ ਜਣਿਆਂ ਦਾ ਇਕੱਠ ਆਪਾਂ ਸੰਝਿਆ ਕਰਾਂਗੇ ਵਿਚਾਰਾਂ ਕਿ ਸਰਕਾਰ ਨੂੰ ਤੇ ਪੁਲਿਸ ਨੂੰ ਇੱਕ ਮੈਸੇਜ ਦੇਵਾਂਗੇ ਔਰ ਨਾਲ-ਨਾਲ ਇੱਕ ਲਾਂਬੰਦੀ ਕਿ ਇਹਨਾਂ ਨੂੰ ਸਜ਼ਾਵਾ ਕਿਵੇਂ ଦਵਾ ਸਕੀਏ ਜਿਨ੍ਹਾਂ ਨੇ ਜ਼ੁਲਮ ਕੀਤੇ ਆ ਔਰ ਅੱਗੇ ਤੋਂ ਨਾ ਹੋ ਉਹਦੇ ਲਈ ਵੀ ਸੋਚੀਏ ਔਰ ਇੱਕ ਐਕਟ ਬਣਾ ਸਕੀਏ ਕਿ ਜੇ ਸਰਕਾਰ ਬਣਾ ਲਈ ਗਲਤ ਤਾਂ ਇਹਦਾ ਮਤਲਬ ਅਸੀਂ ਇਹਨਾਂ ਦੇ ਮੂੰਹਾਂ ਲਵੇਂਦੇ ਰਹੀਏ ਨਹੀਂ ਅਸੀਂ ਇੱਕ ਐਸੋ ਜਿਹਾ ਐਕਟ ਬਣਾਈਏ ਜੀਦੇ ਨਾਲ ਇੱਕ ਪਬਲਿਕ ਕੁਛ ਕਰ ਸਕੇ ਇਹਨਾਂ ਦੀ ਕੰਪਲੇਂਟ ਹੋਵੇ ਚਾਹੇ ਉਹ ਪੁਲਿਸ ਕੰਪਲੇਂਟ ਅਥਾਰਟੀ ਹੋਵੇ ਜਿਹਨੂੰ ਬੈਟਰ ਕਰਨਾ ਹੈ ਅਮੈਂਡਮੈਂਟ ਕਰਨੀ ਹੈ ਜੋ ਵੀ ਇੱਕ ਤੁਹਾਨੂੰ ਰੂਪਰੇਖਾ ਉਸ ਦਿਨ ਇੱਥੇ ਹੀ ਖੜ ਕੇ ਦੱਸਾਂਗੇ ਔਰ ਉਹਦੇ ਨਾਲ ਤੁਸੀਂ ਬਲੀਵ ਕਰਿਓ ਜੀ ਆਪਾਂ ਇਸ ਜ਼ਬਰ ਨੂੰ ਠੱਲ ਪਾਵਾਂਗੇ ਫਿਰ ਮੰਨਦੇ ਆਪਾਂ ਤੇਰਾ ਨੂੰ ਜ਼ਰੂਰ ਆਇਓ ਜੇ ਮਿਲਦਾ ਸਾਰੀਆਂ ਗੱਲਾਂ ਹੋ ਗਈਆਂ ਫਤਿਹ ਮਲਾਂ ਇਹ ਆਖੀਰ ਤੇ ਬਾਈ ਕਿ ਕੱਲੇ ਕੱਲੇ ਨੂੰ ਨਖੇੜ ਰਹੇ ਆ ਅੱਜ ਦਾ ਬਿਆਨ ਸੁਣ ਲਓ ਭਵੰਤਮਾਨ ਦਾ ਮੁੱਖ ਮੰਤਰੀ ਪੰਜਾਬ ਦਾ ਕਿ ਕਿਸਾਨਾਂ ਆਗੂਆਂ ਨੂੰ ਪੁੱਛੋ ਜੀ ਵੀ ਇਹ ਆਖਰੀ ਵਾਰ ਖੇਤ ਕਦੋਂ ਗਈ ਸੀ ਇਹ ਸਾਰਾ ਪ੍ਰਾਪੇ ਗੰਡਾ ਕੱਲੇ ਕੱਲੇ ਨੂੰ ਨਖੇੜ ਰਹੇ ਆ ਲੋਕਾਂ ਨੂੰ ਪਾੜ ਰਹੇ ਆ ਕਿਉਂ ਛੋਡੇ ਇੱਕੇ ਦਾ ਛੋਡੀ ਤਾਕਤਾਂ ਜਮੀਨਾ ਤੁਹਾਡੀਆਂ ਦੱਬੀਆਂ ਜਾਂਦੀਆਂ ਜਾਂ ਲਾਈਨ ਪਲ ਪੂਰਨ ਨੀਤੀ ਦਿੱਤੇ ਆ ਦੱਬੀ ਤੁਰੇ ਆਉਂਦਿਆ ਕੰਮ ਨੂੰ ਆ ਰੋਜ ਜੇ ਆਪਾਂ ਦੇਖਦੇ ਆ ਜੀ ਸੀ ਵੀਆਂ ਬਾੜੀ ਫਿਰਦਾ ਝੋਨਿਆਂ ਦੇ ਵਿੱਚ ਫਿਰ ਚਾਰ ਸਪਿਰੋਂ ਪੰਜਾਬੀਓ ਘੇਰਾ ਪੈ ਗਿਆ ਨਾਂ ਇਹ ਚੋ ਜੀ ਮੈਂ ਬਾਈ ਨੇ ਗੱਲ ਕਹੀ ਤੋਜ ਨੇ ਵੀ ਨਾ ਮਸਲਾ ਸਿੱਖ ਦਾ ਨਾ Hindu ਦਾ ਨਾ ਮੁਸਲਮਾਨ ਦਾ ਜਨਾ ਤੁਹਾਡੀਆਂ ਪਾਣੀਆਂ ਚ ਪਾਤੀਆਂ ਪਾਣੀ ਵੀ ਤੁਹਾਡੇ ਤੇ ਜਹਰੀ ਲੈ ਕਰਤੇ ਆ ਕਿਸ ਕਿਹੜੇ ਪਾਸੇ ਬਚੋਗੇ ਕਿਸੇ ਨੂੰ ਕਿ ਪਾ ਲੈ ਜੂਗਾ ਕਿ ਸਾਨੂੰ ਜਰ ਪਾਣੀ ਆਲੀ ਲੈ ਜੂ ਪਾਣੀ ਨਾਲ ਕੋਈ ਖਤਮ ਹੋਈ ਜਾਂਦੇ ਅਸੀਂ ਜਬਾ ਸਾਡੇ ਮਰੀ ਜਾਂਦੇ ਆ ਆ ਜ਼ਮੀਨਾਂ ਛੋਡੀਆਂ ਦੱਬੀਆਂ ਗਈਆਂ ਮਜ਼ਦੂਰੀ ਛੋਡੇ ਖਤਮ ਹੋ ਗਈ ਕੁਛ ਨਹੀਂ ਡਾਣਾ ਪਈ ਇੱਥੇ ਸੁਸਕਰ ਕੇ ਬੇਨਤੀ ਆ ਵੀ ਇਹ ਸਾਂਝੀ ਆਵਾਜ਼ ਆ ਸਮੁੱਚੇ ਅਸੀਂ ਕੋਈ ਪਾਰਟੀ ਦਾ ਬੰਦਾ ਜਿਹੜੀ ਦਾ ਮਰਜ਼ੀ ਆ ਸਾਨੂੰ ਕੋਈ ਮਤਲਬ ਨਹੀਂ ਕਿਉਂਕਿ ਸਾਂਝੇ ਸਾਰੇ ਲੋਕਾਂ ਦਾ ਇਕੱਠ ਹੈ ਤੇ ਸਾਰੇ ਲੋਕਾਂ ਦੀ ਆਵਾਜ਼ ਆ ਇਹ ਹਰ ਬੰਦਾ ਜਬਰ ਦੇ ਖਿਲਾਫ ਕੋਈ ਵੀ ਆ ਸਕਦਾ ਕੋਈ ਪਾਰਟੀ ਵਾਲਾ ਕੋਈ ਧਾਰਮਿਕ ਕੋਈ ਸਮਾਜਿਕ ਕੋਈ ਬੰਦਾ ਇਸ ਹਸਾ ਲੈ ਸਕਦਾ ਸਾਨੂੰ ਬਤ ਤੋਂ ਬਤ ਪੀਲ ਆ ਕਿ 13 ਤਰੀਕ ਨੂੰ ਐਤਵਾਰ ਨੂੰ ਸਮਾਂ 10 ਵਜੇ ਜ਼ਿਲ੍ਹਾ ਬਰਨਾਲਾ ਤਪਾ ਮੰਡੀ ਜਿਹੜੀ ਜੜੀ ਦਾਣਾ ਮੰਡੀ ਆ ਪਿੰਡ ਤਾਜੋ ਕਣੀ ਤੇ ਛੜਕ ਜਾਂਦੀ ਆ ਤਪਾ ਮੰਡੀ ਤੋਂ ਉਥੇ ਆਪਾਂ ਪਹੁੰਚਣਾ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ